ਮੈਂ ਆਪਣੇ ਪਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਮੈਂ ਮੇਰੇ ਪੇਕੇ ਪਰਿਵਾਰ ਦੀ ਕਹਾਣੀ ਗੱਲ ਹੈ ਕਿ ਮੇਰੀ ਉਮਰ ਮਤਲਬ ਕਿ 17 ਸਾਲ ਦੀ ਸੀ ਤੇ 17 ਸਾਲ ਦੀ ਉਮਰ ਦੇ ਵਿੱਚ ਮੇਰੀ ਮੈਰਿਜ ਹੋ ਗਈ। ਮੈਰਿਜ ਹੋ ਗਈ ਤੇ ਨਾ ਤੇ ਕੋਈ ਮਾਂ ਪਿਓ ਨੂੰ ਕਹਿ ਸਕਦਾ ਇਹੋ ਜਿਹੀ ਗੱਲ ਕਿ ਮੈਂ ਨਹੀਂ ਕਰਵਾਉਣੀ ਜਾਂ ਕਰਾਉਣੀ ਹੈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਮੈਰਿਜ ਬਾਰੇ ਕਿ ਮੈਰਿਜ ਹੁੰਦੀ ਕੀ ਹੈ। ਵੱਡੀ ਭੈਣ 19 ਸਾਲ ਦੀ ਸੀ ਤੇ ਮੈਂ 17 ਸਾਲ ਦੀ ਸੀ। ਤੇ ਮੇਰੇ ਵਿਆਹ ਨੂੰ ਕੁਝ ਪਲ ਹੋਏ ਤੇ ਸਾਲ ਹੋਇਆ ਮੇਰੇ ਵਿਆਹ ਨੂੰ, ਤੇ ਮੇਰੇ ਮਾਤਾ ਜੀ ਨੂੰ ਪਤਾ ਨਹੀਂ, ਲਾਭ ਕੌਰ ਮੇਰੀ ਮਾਤਾ ਜੀ, ਪਤਾ ਨਹੀਂ ਉਹਨਾਂ ਨੂੰ ਕੀ ਹੋਇਆ। ਮੈਂ ਆਪਣੇ ਸਹੁਰੇ ਸੀ ਤੇ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਉਹ ਇੱਕਦਮ ਅਚਾਨਕ ਬਿਮਾਰ ਹੋ ਗਏ, ਬਹੁਤ ਕਾਫੀ ਬਿਮਾਰ ਹੋ ਗਏ। ਤੇ ਮੇਰੇ ਵੀਰ ਜੀ ਫਰੀਦਾਬਾਦ ਰਹਿੰਦੇ ਨੇ ਤੇ ਉਹ ਆਪਣੇ ਕੋਲੋਂ ਲੈ ਗਏ। ਲੈ ਗਏ ਤੇ ਮੈਂ ਮੇਰੀ ਜ਼ਿੰਦਗੀ ਦੇ ਬਿਲਕੁਲ ਸੱਚੇ ਪਲ ਹੈ। ਤੇ ਮੇਰੇ ਵਿਆਹ ਨੂੰ ਸਾਲ ਵੀ ਨਹੀਂ ਸੀ ਪੂਰਾ ਹੋਇਆ, ਕਿਉਂਕਿ 17 ਸਾਲ ਦੀ ਉਮਰ 'ਚ ਵਿਆਹ ਹੋਇਆ ਸੀ। ਨਾ ਮੈਨੂੰ ਰਹਿਣ ਦਾ ਪਤਾ ਸੀ ਤੇ ਨਾ ਮੈਨੂੰ ਤਲਾਕ ਦਾ ਪਤਾ ਸੀ ਤੇ ਨਾ ਮੈਨੂੰ ਛੱਡਣ ਦਾ ਪਤਾ ਸੀ। ਮੈਂ ਆਪਣੀ ਮਾਤਾ ਦੇ ਬਾਰੇ ਸੋਚਦੀ ਸੀ ਕਿ ਮੇਰੀ ਮਾਤਾ ਬਿਮਾਰ ਹੈ, ਨਾ ਮੈਨੂੰ ਉੱਥੇ ਚੈਨ ਆਉਂਦਾ ਸੀ ਤੇ ਨਾ ਮੈਨੂੰ ਕਿਤੇ ਚੈਨ ਆਉਂਦਾ ਸੀ। ਚਲੋ ਮੈਂ ਆ ਗਈ, ਆ ਗਈ ਆਪਣੇ ਮਾਪਿਆਂ ਦੇ ਘਰ ਆਈ ਤੇ ਮੇਰੇ ਭੈਣ ਭਰਾ ਛੋਟੇ ਛੋਟੇ ਸੀਗੇ, ਕੋਈ 5 ਸਾਲ ਦਾ ਤੇ ਕੋਈ 10 ਸਾਲ ਦਾ ਤੇ ਕੋਈ 7 ਸਾਲ ਦਾ। ਮੈਂ ਆਪਣੇ ਸਹੁਰੇ ਘਰ ਜਾਂਦੀ ਪਰ ਮੈਨੂੰ ਚੈਨ ਨਾ ਆਉਂਦਾ, ਮੈਂ ਚੈਨ ਨਹੀਂ ਕਰਦੀ ਸੀ ਸਹੁਰੇ ਘਰ। ਮੈਨੂੰ ਰਾਤ ਦਿਨ ਇੱਕੋ ਜਿਹਾ ਹੀ ਰਹਿੰਦਾ ਸੀ ਕਿ ਮੇਰੀ ਮਾਂ ਬਿਮਾਰ ਹੈ। ਤੇ ਮੇਰਾ ਵੀਰ ਜੀ ਲੈ ਗਿਆ, ਮੇਰੇ ਪਾਪਾ ਜੀ ਸੈਨਿਕ ਸੀ ਇੱਕ ਮਿਲਟਰੀ ਦੇ, ਲੈ ਗਏ ਤੇ ਉਹ ਮੇਰੀ ਮੰਮਾ ਨੂੰ ਲੈ ਗਏ ਤੇ ਮੈਂ ਆਪਣੇ ਪੇਕੇ ਘਰ ਗਈ ਤੇ ਮੈਂ ਨਾ ਇਸ ਤਰ੍ਹਾਂ ਘਰ ਦੇ ਵਿੱਚ ਨਾ ਝਾੜੂ ਲਗਾ ਰਹੀ ਸੀ, ਆਪਣਾ ਘਰ ਸੰਭਰ ਰਹੀ ਸੀ ਤੇ ਮੇਰੇ ਭੈਣ ਭਰਾ ਛੋਟੇ ਛੋਟੇ ਸੁੱਤੇ ਹੋਏ ਸੀ। ਤੇ ਫਰੀਦਾਬਾਦ ਤੋਂ ਮੇਰੇ ਵੀਰ ਦੇ ਘਰੋਂ ਆਇਆ ਕੋਈ ਉਹਨਾਂ ਦਾ ਰਿਸ਼ਤੇਦਾਰ ਤੇ ਉਹਨੇ ਆ ਕੇ ਨਾ ਦਰਵਾਜ਼ਾ ਖਟਖਟਾਇਆ ਤੇ ਮੈਂ ਝਾੜੂ ਲਗਾਉਂਦੀ ਪਈ ਸੀ ਤੇ ਮੈਂ ਫਟਾਫਟ ਬਾਹਰ ਨਿਕਲੀ। ਮੇਰੇ ਦਿਲ 'ਚ ਡਾਊਟ ਤੇ ਸੀ ਕਿ ਇਹ ਮੈਂ ਆਦਮੀ ਵੇਖਿਆ ਹੋਇਆ, ਯਾਨੀ ਵੇਖਿਆ ਹੋਇਆ ਆ, ਹਾਏ ਪਤਾ ਨਹੀਂ ਕੀ ਸੁਨੇਹਾ ਲੈ ਕੇ ਆਇਆ ਹੋਊਗਾ, ਕੀ ਪਤਾ ਨਹੀਂ ਕੀ ਸੁਨੇਹਾ ਲੈ ਕੇ ਆਇਆ ਹੋਏਗਾ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਅਮਰਜੀਤ ਦੀ ਮਾਂ ਪੂਰੀ ਹੋ ਗਈ, ਅਮਰਜੀਤ ਦੀ ਮਾਂ ਪੂਰੀ ਹੋ ਗਈ ਆ। ਉਹੀ ਘੜੀ, ਉਹੀ ਪਲ, ਉਹੀ ਸਾਰਾ ਕੁਛ। ਮੇਰੇ ਭੈਣ ਭਰਾ ਛੋਟੇ ਛੋਟੇ ਹੈ ਤਾਂ ਅਸੀਂ ਭੈਣ ਭਰਾ ਸਾਰੇ ਸੀ, ਪਰ ਸੋਚ ਵੀ ਅਲੱਗ ਹੁੰਦੀ ਔਰ ਹਰ ਚੀਜ਼ ਅਲੱਗ ਅਲੱਗ ਹੁੰਦੀ ਆ। ਬਸ ਉਹੀ ਪਲ, ਉਹੀ ਘੜੀ, ਮੇਰੇ ਪਾਪਾ ਜੀ ਔਰ ਮੈਂ ਸਾਰੇ ਚਲੇ ਗਏ। ਆਪਣੀ ਮਾਤਾ ਨੂੰ ਮੈਂ ਰੋਈ, ਮੈਂ ਬੱਸ 'ਚ ਇੱਕ ਸਕਿੰਟ ਦਾ ਵੀ ਸਾਹ ਨਹੀਂ ਲਿਆ ਹੋਏਗਾ। ਤੁਸੀਂ ਦੱਸੋ ਕਿ ਬਈ ਜਿਹਦਾ 8-10 ਘੰਟੇ ਦਾ ਸਫ਼ਰ ਹੋਵੇ ਤਾਂ ਉਹ ਰੋਵੇ, ਉਹਦੀ ਕਿਸ ਤਰ੍ਹਾਂ ਜਾਂਦੀ। ਮੈਂ ਰੋਈ, ਬਹੁਤ ਕੁਰਲਾਈ। ਆਪਣੀ ਮਾਤਾ ਨੂੰ ਮੈਂ ਨਾ ਜਾਂਦੀ ਵਾਰ ਵੇਖ ਲਿਆ, ਆਪਣੀ ਮਾਤਾ ਨੂੰ ਦੇਖ ਲਿਆ ਜਾਂਦੀ ਵਾਰ। ਤੇ ਮੇਰੇ ਵਿਆਹ ਨੂੰ ਸਾਲ ਵੀ ਨਹੀਂ ਸੀ ਹੋਇਆ, ਨੇਰੀ ਗੁਜ਼ਰ ਗਈ, ਨੇਰੀ ਛਾ ਗਈ, ਬੁਰਾ ਹਾਲ ਹੋ ਗਿਆ ਮੇਰਾ। ਤੇ ਮੈਂ ਸੋਚਿਆ, ਜਦੋਂ ਵਾਪਸ ਆਏ ਆਂ, ਮੈਂ ਸੋਚਿਆ ਕਿ ਮੈਨੂੰ ਇਸ ਤਲਾਕ ਦੇ ਬਾਰੇ ਵੀ ਨਹੀਂ ਪਤਾ ਸੀ ਤੇ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਛੁੱਟ ਛੁਡਾਵਾ ਕੀ ਹੁੰਦਾ। ਬਸ ਮੈਂ ਇਹੀ ਮੇਰੀ ਜ਼ੁਬਾਨ ਤੇ ਸੀ ਕਿ ਮੈਂ ਰਹਿਣਾ ਨਹੀਂ, ਮੈਂ ਰਹਿਣਾ ਨਹੀਂ ਸਹੁਰੇ ਘਰ, ਮੈਂ ਨਹੀਂ ਰਹਿਣਾ। ਜਿਹੜਾ ਮੈਨੂੰ ਪੁੱਛਦਾ, "ਪੰਮੀ ਕੀ ਆ?" ਮੈਂ ਕਹਿਣਾ, "ਮੈਂ ਰਹਿਣਾ ਨਹੀਂ, ਮੈਂ ਨਹੀਂ ਰਹਿਣਾ।" ਕਿਉਂਕਿ ਮੇਰੇ ਦਿਲ ਦੇ ਵਿੱਚ ਨਾ ਉੱਠਦੀ ਸੀ ਮੇਰੇ ਭੈਣ ਭਰਾਵਾਂ ਦੀ, ਛੋਟੇ ਛੋਟੇ ਦੀ ਲਗਨ ਕਿ ਮੇਰਾ ਭਰਾ ਛੋਟਾ 5 ਸਾਲ ਦਾ ਸੀ, ਇੱਕ 10 ਸਾਲ ਦਾ, ਇੱਕ 7 ਸਾਲ ਦਾ, ਛੋਟੇ ਭੈਣ ਭਰਾ ਸੀ ਮੇਰੇ। ਤੇ ਮੇਰੇ ਦਿਲ ਦੇ ਵਿੱਚ ਇਹੀ ਖਟਕਦੀ ਸੀ ਕਿ ਹੋਰ ਗੱਲਾਂ ਦਾ ਤੇ ਮੈਨੂੰ ਕੋਈ ਨਹੀਂ ਸੀ ਪਤਾ, ਮੈਨੂੰ ਇਹੀ ਪਤਾ ਸੀ ਕਿ ਮੈਂ ਰਹਿਣਾ ਨਹੀਂ, ਹਾਏ ਮੈਂ ਨਹੀਂ ਰਹਿਣਾ ਉੱਥੇ। ਕਿ ਉਹ ਰਾਤ ਦਿਨੇ ਮੇਰੇ ਵਾਸਤੇ ਇਹੀ ਸੀ ਕਿ ਮੇਰੇ ਭੈਣ ਭਰਾ, ਮੇਰੇ ਭੈਣ ਭਰਾ, ਹਾਏ ਮੇਰੇ ਭੈਣ ਭਰਾ। ਬਸ ਇਹੀ ਮੇਰੇ ਦਿਲ 'ਚ, ਸੱਚੀ ਮੇਰੀ ਕਹਾਣੀ ਹੈ। ਮੇਰੇ ਭੈਣ ਭਰਾ, ਮੇਰੀ ਉਮਰ 17 ਸਾਲ ਦੀ ਸੀ। ਚਲੋ, ਆਉਂਦੀ ਜਾਂਦੀ ਰਹੀ, ਆਪਣੇ ਭੈਣ ਭਰਾਵਾਂ ਨੂੰ ਦੇਖਦੀ ਰਹੀ। ਛੋਟਾ ਭਰਾ 5 ਸਾਲ ਦਾ ਸੀ, ਮੇਰੇ ਨਾਲ ਸੌਂਦਾ ਸੀ, ਮੇਰੇ ਉੱਤੇ ਹੱਥ ਰੱਖ ਕੇ ਸੌਂਦਾ ਸੀ, ਹੱਥ ਰੱਖ ਕੇ ਸੌਂਦਾ ਸੀ। ਮੇਰੀ ਜ਼ਿੰਦਗੀ ਬੀਤਦੀ ਰਹੀ, ਆਉਂਦੀ ਜਾਂਦੀ ਰਹੀ, ਪਰ ਮੈਨੂੰ ਚੈਨ ਨਹੀਂ। ਮੈਂ ਇਹੀ ਕਹਿੰਦੀ ਸੀ ਕਿ ਮੈਂ ਰਹਿਣਾ ਨਹੀਂ। ਮੇਰੀ ਜ਼ੁਬਾਨ 'ਚ ਇੱਕੋ ਹੀ ਗੱਲ ਸੀ ਕਿ ਮੈਂ ਰਹਿਣਾ ਨਹੀਂ, ਕਿਉਂਕਿ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਛੁੱਟ ਛੁਡਾਵਾ ਕੀ ਹੁੰਦਾ ਤੇ ਤਲਾਕ ਕੀ ਹੁੰਦਾ। ਮੈਂ ਇਹੀ ਸੋਚਦੀ ਸੀ ਕਿ ਮੈਂ ਰਹਿਣਾ ਨਹੀਂ, ਆਪਣੇ ਭੈਣ ਭਰਾਵਾਂ ਕੋਲ ਰਹਿਣਾ। ਆਉਂਦੀ ਜਾਂਦੀ ਰਹੀ, ਆਪਣੇ ਭੈਣ ਭਰਾਵਾਂ ਦਾ ਦੁੱਖ ਸੁੱਖ ਬੜੇ ਵੇਖਦੀ ਰਹੀ। ਛੋਟੇ ਨੇ ਮੇਰੇ ਨਾਲ ਸੌਣਾ, ਅੰਧੇਰੀ ਆਉਣੀ, ਬੁਰੇ ਹਾਲ ਹੋਣੇ ਮੇਰੇ ਭੈਣ ਭਰਾਵਾਂ ਨੇ, ਛੋਟੀ ਭੈਣ ਦੀ ਨਾਲ ਚੰਬੜ ਜਾਣਾ। ਬੜੇ ਔਖੇ ਪਲ ਦੇਖੇ ਸੀ। ਤੇ ਫੇਰ ਉਸ ਤੋਂ ਬਾਅਦ ਮੇਰੇ ਪਾਪਾ ਜੀ ਰਹਿਣ ਲੱਗੇ ਘਰ। ਮਿਲਟਰੀ ਮੈਨ ਸੀ, ਨਹੀਂ ਸੀ ਆ ਸਕਦੇ ਜਲਦੀ, ਤੇ ਮੈਂ ਨਾ ਇਹਨਾਂ ਕੋਲ ਆਉਂਦੀ ਜਾਂਦੀ ਰਹਿਣਾ। ਫੇਰ ਮੈਂ ਨਾ ਐਡੀ ਵੱਡੀ ਮੇਰੇ ਦਿਲ 'ਚ ਗੱਲ ਆਈ, ਮੈਂ ਕਿਹਾ ਮੈਂ ਜਾਣਾ ਹੀ ਨਹੀਂ। ਫੈਸਲਾ ਕਰ ਲਿਆ ਕਿ ਮੈਂ ਜਾਣਾ ਨਹੀਂ, ਮੈਂ ਜਾਣਾ ਨਹੀਂ। ਇੱਕ ਦਿਨ ਦੀ ਗੱਲ, ਤੁਸੀਂ ਬੜੇ ਧਿਆਨ ਨਾਲ ਮੇਰੀ ਵੀਡੀਓ ਸੁਣਨਾ। ਇੱਕ ਦਿਨ ਦੀ ਗੱਲ, ਮੈਂ ਜਾਗੋ ਮੀਟੀ ਆਂ, ਮੈਂ ਸੁੱਤੀ ਨਹੀਂ, ਜਾਗੋ ਮੀਟੀ ਆਂ ਤੇ ਮੇਰੀ ਮਾਤਾ ਲਾਭ ਕੌਰ ਇੱਕ ਕੱਚੀ ਕੱਚੀ ਲੱਸੀ ਦਾ ਗਲਾਸ ਐਡਾ ਸਾਰਾ ਭਰਿਆ ਹੋਇਆ, ਭਰਿਆ ਹੋਇਆ, ਤੇ ਮੈਨੂੰ ਕਹਿੰਦੀ ਆ, "ਪੰਮੀ ਪੀਣਾ, ਪੀਣਾ?" ਤੇ ਮੈਂ ਭੜਭੜਾਂਦੀ ਉੱਠੀ ਆਂ, ਤੇ ਮੈਂ ਲੱਸੀ ਦਾ ਗਲਾਸ ਪੀ ਲਿਆ। ਤੇ ਮੈਂ ਭੜਭੜਾਂਦੀ ਉੱਠੀ ਆਂ, ਮੈਂ ਕਹਿੰਦੀ, ਹਾਏ, ਮੈਨੂੰ ਸੁਪਨਾ ਆ ਗਿਆ ਕਿ ਮੇਰੀ ਮਾਂ ਨੇ ਮੈਨੂੰ ਕੱਚੀ ਲੱਸੀ ਦਾ ਗਲਾਸ ਪਿਆਇਆ।
ਮੈਂ ਸ਼ਾਰਟ ਵਿੱਚ ਦੱਸ ਰਹੀ ਹਾਂ ਜੀ ਤੁਹਾਨੂੰ। ਤੇ ਮੈਨੂੰ ਕੱਚੀ ਲੱਸੀ ਦਾ ਗਲਾਸ ਪਿਆਇਆ। ਉਹਨਾਂ ਦਿਨਾਂ ਦੇ ਵਿੱਚ ਫੇਰ ਹੀ ਮੇਰੀ ਉਮਰ 19 ਸਾਲ ਦੀ, 18 ਦੀ ਹੋ ਚੁੱਕੀ ਸੀ। ਤੇ ਮੇਰੇ ਨਾਲ ਮੈਂ ਪ੍ਰੈਗਨੈਂਟ ਹੋ ਗਈ, ਪ੍ਰੈਗਨੈਂਟ ਹੋ ਗਈ। ਮੇਰੀ ਮਾਂ ਨੇ ਕੱਚੀ ਲੱਸੀ ਦਾ ਗਲਾਸ ਪਿਲਾਇਆ। ਮੇਰੀ ਮਾਂ ਦੀ ਆਤਮਾ ਮੇਰੇ ਨਾਲ ਸੀ ਕਿ ਇਹ ਕਹਿੰਦੀ ਹੈ ਮੈਂ ਰਹਿਣਾ ਨਹੀਂ ਤੇ ਕਿਸੇ ਤਰੀਕੇ ਇਹਦਾ ਵਸੀਬਾ ਹੋ ਜਾਵੇ। ਮੈਂ ਪ੍ਰੈਗਨੈਂਟ ਹੋ ਗਈ। ਮੈਂ ਆਪਣੇ ਪੁੱਤਰ ਨੂੰ ਜਨਮ ਦਿੱਤਾ, ਜਿਹਦਾ ਨਾਂ ਪੰਜਾਬ ਸਿੰਘ ਹੈ, ਵੱਡਾ। ਆਪਣੇ ਪੁੱਤਰ ਨੂੰ ਮੈਂ ਜਨਮ ਦਿੱਤਾ ਤੇ ਮੇਰੇ ਪਾਪਾ ਜੀ ਨੇ ਖੁਸ਼ੀ, ਸਭਨਾਂ ਨੇ, ਮੇਰੇ ਰਿਸ਼ਤੇਦਾਰਾਂ ਨੇ ਖੁਸ਼ੀ ਮਨਾਈ, ਚਲੋ ਕੋਈ ਗੱਲ ਨਹੀਂ। ਪੁੱਤਰ ਨੂੰ ਜਨਮ ਦਿੱਤਾ ਤੇ ਪੁੱਤਰ ਨੂੰ ਮੈਂ ਲੈ ਕੇ ਆਈ ਆਪਣੇ ਪੇਕੇ ਘਰ। ਤੇ ਛੋਟਾ ਮੇਰਾ ਭਰਾ, ਛੋਟਾ ਮੇਰਾ ਭਰਾ ਕਹਿੰਦਾ, ਮੈਂ ਉਹਨੂੰ ਨਾਲ ਲਿਆ ਆਪਣੇ ਪੁੱਤਰ ਨੂੰ। ਛੋਟਾ ਕਹਿੰਦਾ, ਹੁਣ ਮੈਨੂੰ ਕਿੱਥੇ ਪਾਏਗੀ? ਮੇਰੀ ਸੱਚੀ ਕਹਾਣੀ ਹੈ। ਛੋਟਾ ਮੇਰਾ ਭਰਾ ਕਹਿੰਦਾ, ਮੈਨੂੰ ਕਿੱਥੇ ਪਾਏਗੀ? ਮੈਂ ਕਿਹਾ, ਇਹ ਅੱਗੇ ਪੈ ਜਾਏਗਾ, ਤੂੰ ਮੇਰੇ ਪਿੱਛੇ ਪੈ ਜਾਈਂ। ਕਹਿੰਦਾ, ਨਹੀਂ ਨਾ, ਹੁਣ ਇਹ ਤੇਰਾ ਮੁੰਡਾ ਹੋ ਗਿਆ, ਹੁਣ ਤੂੰ ਸਾਨੂੰ ਥੋੜ੍ਹਾ ਵੇਖੇਂਗੀ। ਬੜੇ ਰੋਣੇ, ਬੜੀ ਜ਼ਿੰਦਗੀ ਦਾ ਪਲ ਔਖਾ, ਸ਼ਾਰਟਕਟ ਹੀ ਹੈ। ਮੈਂ ਪੂਰੀ ਕਹਾਣੀ ਦੱਸਾਂ, ਫਿਰ ਵੀ ਹੋਰ ਮੈਂ ਦੱਸਾਂਗੀ। ਜੇਕਰ ਤੁਸੀਂ ਮੇਰੀ ਕਹਾਣੀ ਦਾ, ਇਸ ਦਾ ਜਵਾਬ ਦਿਓਗੇ, ਉੱਤਰ ਦਿਓਗੇ, ਕਮੈਂਟ ਕਰੋਗੇ, ਮੈਂ ਤੁਹਾਨੂੰ ਹੋਰ ਵੀ ਇਸ ਤੋਂ ਵਧੀਆ ਵਧੀਆ ਕਹਾਣੀਆਂ ਦੱਸਾਂਗੀ, ਜਿਹੜਾ ਤੁਹਾਡਾ ਵੀ ਮਨ ਹਿੱਲ ਜਾਣਗੇ। ਤੇ ਮੈਂ ਅੱਛਾ ਸੌਂ ਗਈ, ਮੈਂ ਉਹਨੂੰ ਪਿੱਛੇ ਲਿਆ। ਕਹਿੰਦਾ, ਮੈਂ ਅੱਗੇ ਸੌਣਾ, ਅੱਗੇ ਸੌਣਾ। ਮੇਰੇ ਪਾਪਾ ਦੇਖਦਾ, ਕਹਿੰਦਾ, ਪੁੱਤਰ, ਇਹ ਸੌਂ ਜਾਏਗਾ, ਤੈਨੂੰ ਪਿੱਛੇ ਕਰ ਦਿੱਤੀ, ਤੂੰ ਅੱਗੇ ਕਰ ਲੈ। ਮੇਰੇ ਪੁੱਤਰ ਨੇ ਜਨਮ ਲਿਆ। ਫਿਰ ਮੇਰੀ ਜ਼ਿੰਦਗੀ ਨਾ ਮੇਰੀ ਮਾਂ ਨੇ ਮੈਨੂੰ ਵਸਾਇਆ। ਵੇਖ ਲਓ ਜੀ, ਮਰੀ ਹੋਈ ਆਤਮਾ ਨੇ ਮੈਨੂੰ ਗਲਾਸ ਕੱਚੀ ਲੱਸੀ ਦਾ ਦਿੱਤਾ ਤੇ ਪ੍ਰੈਗਨੈਂਟ ਮੈਂ ਹੋ ਗਈ। ਫਿਰ ਉਸ ਤੋਂ ਬਾਅਦ ਮੇਰੀ ਬੇਟੀ ਨੇ ਜਨਮ ਲਿਆ, ਮਮਤਾ ਬੇਟੀ ਨੇ ਜਨਮ ਲਿਆ। ਉਸ ਤੋਂ ਬਾਅਦ ਮੇਰੀ ਸੰਤੋਸ਼ ਬੇਟੀ ਨੇ ਜਨਮ ਲਿਆ। ਉਸ ਤੋਂ ਬਾਅਦ ਮੇਰੇ ਕਰਮਜੀਤ ਬੇਟੇ ਨੇ ਜਨਮ ਲਿਆ। ਮੇਰੇ ਚਾਰ ਬੱਚੇ ਹੋ ਗਏ, ਮੇਰੇ ਚਾਰ ਬੱਚੇ ਹੋ ਗਏ। ਹੁਣ ਮੈਂ ਕਿਹਾ, ਮੇਰੇ ਭੈਣ ਭਰਾ ਥੋੜ੍ਹੇ ਥੋੜ੍ਹੇ ਉਸਰਦੇ ਗਏ, ਵੱਡੇ ਹੁੰਦੇ ਗਏ ਤੇ ਉਸਰਦੇ ਗਏ, ਵੱਡੇ ਹੁੰਦੇ ਗਏ ਤੇ ਥੋੜ੍ਹੇ ਥੋੜ੍ਹੇ ਤਗੜੇ ਹੁੰਦੇ ਗਏ। ਬੇਟੀਆਂ ਹੋ ਗਈ, ਮੇਰੇ ਚਾਰ ਬੱਚੇ ਹੋ ਗਏ। ਚਾਰ ਬੱਚੇ ਹੋ ਗਏ ਤੇ ਕੁਝ ਮੇਰੇ ਭੈਣ ਭਰਾ ਥੋੜ੍ਹੇ ਥੋੜ੍ਹੇ ਵੱਡੇ ਹੁੰਦੇ ਗਏ, ਉਸਰਦੇ ਗਏ। ਚਲੋ, ਇਹਨਾਂ ਦਾ ਥੋੜ੍ਹਾ ਥੋੜ੍ਹਾ ਬਦਲਾਵ ਹੁੰਦਾ ਗਿਆ ਤੇ ਮੇਰੇ ਚਾਰ ਬੱਚੇ ਹੋ ਗਏ ਤੇ ਮੇਰੇ ਮੂੰਹ ਤੋਂ ਇਹ ਸ਼ਬਦ ਹਟ ਗਿਆ ਕਿ ਮੈਂ ਰਹਿਣਾ ਨਹੀਂ। ਮੈਂ ਕਿਹਾ, ਚਲੋ, ਹੁਣ ਮੇਰੇ ਬੱਚੇ ਹੋ ਗਏ ਨੇ। ਤੇ ਮੈਂ ਨਾ, ਮੇਰਾ ਪਾਪਾ ਜੀ ਨਾ ਮਿਲਟਰੀ ਮੈਨ ਸੀ ਤੇ ਮੈਂ ਇੱਕ ਦਿਨ ਬੜੀ ਉਦਾਸ ਬੈਠੀ ਸੀ ਤੇ ਮੇਰੇ ਪਾਪਾ ਜੀ ਕਹਿੰਦੇ, ਕੀ ਗੱਲ ਹੋਈ ਹੈ? ਮੈਂ ਕਿਹਾ, ਇਹ ਪਾਪਾ ਜੀ, ਮੇਰੇ ਤੇ ਚਾਰ ਬੱਚੇ ਨੇ। ਤੇ ਇਹਨਾਂ ਦੇ ਪਾਪਾ ਦੇ, ਜਿਹੜੀ ਮੈਂ ਰੀਅਲ ਗੱਲ ਦੱਸਾਂ ਨਾ, ਕੋਈ ਇੰਨਾ ਖਾਸ ਨਹੀਂ ਸੀ ਕਰੀਅਰ ਹੈਗਾ ਇਹਨਾਂ ਦਾ। ਤੇ ਮੈਂ ਕਿਹਾ, ਪਾਪਾ ਜੀ, ਮੇਰੇ ਚਾਰ ਬੱਚੇ ਨੇ ਤੇ ਮੈਂ ਕਿਸ ਪੋਜੀਸ਼ਨ ਦੇ ਨਾਲ ਵੇਖਾਂਗੀ ਇਹਨੂੰ, ਕਿਵੇਂ ਪੜ੍ਹਾਈ ਲਿਖਾਈ ਕਰਾਵਾਂਗੀ? ਤੇ ਮੇਰੇ ਪਾਪਾ ਜੀ ਕਹਿੰਦੇ, ਪੁੱਤਰ, ਮੇਰੀ ਗੱਲ ਸੁਣ, ਜੇ ਪੜ੍ਹਾਈ ਲਿਖਾਈ ਹੋਣੀ ਹੈ ਨਾ ਤੇਰੇ ਬੱਚਿਆਂ ਦੀ ਤੇ ਚਾਰ ਦੀ ਵੀ ਹੋ ਜਾਣੀ ਆ, ਨਹੀਂ ਹੋਣੀ ਤੇ ਜ਼ਿੰਦਗੀ ਇੱਕ ਦੀ ਵੀ ਨਹੀਂ ਬਣਨੀ। ਇਹ ਗੱਲ ਨਹੀਂ ਸੋਚਣੀ ਤੂੰ, ਤੂੰ ਬਿਲਕੁਲ ਠੀਕ ਠਾਕ ਹੈ, ਤੇਰੀ ਬਹੁਤ ਸੁਥਰੀ ਅੱਛੀ ਔਲਾਦ ਹੈ। ਮੇਰੇ ਪਿਤਾ ਜੀ ਨੇ ਮੈਨੂੰ ਇਹ ਜਵਾਬ ਦਿੱਤਾ। ਔਰ ਮੇਰੀ ਜ਼ਿੰਦਗੀ ਦੀ ਕਹਾਣੀ ਤੇ ਮੇਰੇ ਬੱਚੇ ਹੋ ਗਏ, ਮੈਨੂੰ ਰੱਬ ਨੇ ਚਾਰ ਬੱਚੇ ਦਿੱਤੇ, ਉਹਨਾਂ ਦਿਨਾਂ ਦੇ ਵਿੱਚ ਬਹੁਤ ਸੁੰਦਰ ਬੱਚੇ ਦਿੱਤੇ। ਮੇਰੇ ਬੱਚੇ ਬਹੁਤ ਸੁੰਦਰ ਤੇ ਮੇਰੀ ਬੇਟੀ ਸੰਤੋਸ਼, ਮਮਤਾ, ਪੰਜਾਬ ਸਿੰਘ, ਕਰਮਜੀਤ। ਅੱਗੋਂ ਮੇਰੀ ਜਿਹੜੀ ਲਾਈਫ ਸੀ ਤੇ ਉਹ ਲਾਈਫ ਮੇਰੀ ਜਿਸ ਤਰ੍ਹਾਂ ਬੀਤੀ, ਉਹ ਮੇਰੇ ਬੱਚੇ ਵੀ ਹੋ ਗਏ ਤੇ ਮੇਰੀ ਜਿਹੜੀ ਅੱਗੋਂ ਲਾਈਫ ਕਹਾਣੀ ਬੀਤੀ ਹੈ ਨਾ, ਉਹ ਵੀ ਮੈਂ ਤੁਹਾਨੂੰ ਅੱਗੋਂ ਸ਼ੇਅਰ ਕਰਾਂਗੀ, ਦੱਸਾਂਗੀ, ਉਹਦਾ ਵੀ ਪਾਰਟ ਦੱਸਾਂਗੀ। ਇੱਥੋਂ ਤੱਕ ਮੇਰੀ ਜ਼ਿੰਦਗੀ ਗਈ, ਕਿੰਨੀ ਮੇਰੀ ਕਹਾਣੀ ਚੱਲੀ, ਕੀ ਮੇਰਾ ਕਿੰਨੀ ਉਮਰ 'ਚ ਵਿਆਹ ਹੋਇਆ, ਕੀ ਮੇਰੇ ਨਾਲ ਬੀਤਿਆ। ਜੇਕਰ ਤੁਸੀਂ ਮੈਨੂੰ ਇਸ ਪਾਰਟ ਦਾ ਇਹ ਨਾਲ ਮੇਰੇ ਸ਼ੇਅਰ ਕਰੋਗੇ, ਮੈਨੂੰ ਕਮੈਂਟ, ਲਾਈਕ ਜਾਂ ਦੱਸੋਗੇ ਵੀ ਮਾਤਾ ਜੀ ਇਹ ਗੱਲ ਬਹੁਤ ਕਹਾਣੀ ਚੰਗੀ ਹੈ, ਤੁਹਾਡਾ ਬਹੁਤ ਕਿਵੇਂ ਬੀਤਿਆ, ਤੇ ਉਹ ਮੈਂ ਇਹਦਾ ਦੂਸਰਾ ਵੀ ਪਾਰਟ ਲੈ ਕੇ ਤੁਹਾਨੂੰ ਬਿਲਕੁਲ ਸੁਣਾਵਾਂਗੀ। ਔਰ ਮੇਰੀ ਜ਼ਿੰਦਗੀ ਦੇ ਜਿਹੜੇ ਹੋਰ ਵੀ ਬੜੇ ਪਲ ਬੀਤੇ ਨੇ ਕਿ ਮੇਰੇ ਬੱਚੇ ਜਵਾਨ ਵੀ ਹੋ ਗਏ ਸੀ ਨਾ, ਤੇ ਮੇਰੇ ਉਹ ਵੀ ਪਲ ਬੀਤੇ ਨੇ, ਮੈਂ ਤੁਹਾਨੂੰ ਬਹੁਤ ਬਹੁਤ ਸੋਹਣੀ ਨਾ ਇਹਦੇ ਬਾਰੇ ਦੱਸਾਂਗੀ। ਸਿਰਫ ਤੁਸੀਂ ਮੈਨੂੰ ਨਾ ਇਹੀ ਦੱਸਣਾ ਹੈ। ਅਸੀਂ ਵੀਡੀਓ, ਅਸੀਂ ਕਮੈਂਟ the and ਕਰ ਰਹੇ ਹਾਂ ਵਲੋਗ ਦਾ, ਤੇ ਔਰ ਉਹ ਤੁਹਾਨੂੰ ਇਹ ਮੈਨੂੰ ਜਵਾਬ ਮਿਲੇਗਾ ਕਿ ਤੁਸੀਂ ਸਾਡੇ ਨਾਲ ਬਹੁਤ ਸੋਹਣੀਆਂ ਸ਼ੇਅਰ ਗੱਲਾਂ ਕੀਤੀਆਂ ਨੇ, ਸਾਨੂੰ ਬਹੁਤ ਪਿਆਰ ਦਿੱਤਾ, ਸਾਡੇ ਨਾਲ ਬਹੁਤ ਅੱਛੇ ਬਣ ਕੇ ਰਹੇ ਹੋ। ਤੇ ਹੁਣ ਇਸ ਤੋਂ ਇਲਾਵਾ ਜਿਹੜਾ ਪਾਰਟ ਆਏਗਾ, ਜੇ ਤੁਸੀਂ ਮੈਨੂੰ ਇਹਦੇ ਵਧੀਆ ਕਰਕੇ ਦੱਸੋਗੇ ਤੇ ਮੇਰੇ ਨਾਲ ਬਣੇ ਰਹੋਗੇ, ਤਾਂ ਉਹ ਮੈਂ ਦੂਜਾ ਵੀ ਪਾਰਟ ਲੈ ਕੇ ਤੁਹਾਡੇ ਕੋਲ ਜਲਦ ਤੋਂ ਜਲਦ ਆਵਾਂਗੀ।